ਦੇਖੋ ਜੀ ਜ਼ਿਲ੍ਹਾ ਪ੍ਰਸ਼ਾਸਨ ਨੇ 15 ਜੁਲਾਈ ਨੂੰ ਇੱਕ ਖਬਰ ਪਬਲਿਸ਼ ਕਰਾਈ ਸੀ ਕਿ 38 ਲੱਖ ਬੂਟੇ ਜਿਹੜੇ ਆ ਜ਼ਿਲ੍ਹੇ ਦੇ ਵਿੱਚ ਲਗਾਏ ਜਾ ਰਹੇ ਜ਼ਿਲ੍ਹਾ ਹੁਸ਼ਿਆਰਪੁਰ ਚ ਤੇ ਬਹੁਤ ਵੱਡਾ ਕਪੜਾ ਆ ਆਪਣੇ ਆਪ ਦੇ ਵਿੱਚ ਵੱਡਾ ਪ੍ਰਸ਼ਟਾਚਾਰ ਬੂਟੇ ਲਗਾਉਣ ਦੇ ਨਾਮ ਤੇ ਕੀਤਾ ਜਾ ਰਿਹਾ ਹੈਗਾ ਮੈਂ ਦੱਸਣਾ ਚਾਹੁੰਦੀ ਆ ਕਿ ਸੱਤ ਹਲਕੇ ਨੇ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਤੇ ਸੱਤਾਂ ਹਲਕਿਆਂ ਦੇ ਵਿੱਚ ਜੇ ਇਹ 38 ਲੱਖ ਬੂਟਾ ਵੰਡਿਆ ਜਾਵੇ ਤਾਂ 5 ਲੱਖ 47857 542000 ਤੇ 857 ਬੂਟੇ ਜਿਹੜੇ ਐ ਇੱਕ ਹਲਕੇ ਨੂੰ ਆਉਂਦੇ ਐ ਜੇ ਮੈਂ ਆਪਣੇ ਗੜ ਸ਼ੰਕਰ ਦੀ ਗੱਲ ਕਰਾਂ ਤੇ 542000 ਤੇ 857 ਬੂਟੇ ਜਿਹੜੇ ਐ ਸਾਡੇ ਇੱਥੇ 173 ਪਿੰਡ ਤੇ ਦੋ ਨਿੱਕੇ ਸ਼ਹਿਰ ਹੈਗੇ ਆ ਟੋਟਲ 175 ਹੋ ਗਿਆ ਇਨਾਂ ਨੂੰ ਜੇ 542857 ਬੂਟਿਆਂ ਨੂੰ 173 ਪਿੰਡ ਤੇ ਦੋ ਸ਼ਹਿਰਾਂ ਦੇ ਵਿੱਚ ਤਕਸੀਮ ਕੀਤਾ ਜਾਵੇ ਤਾਂ 3102 ਬੂਟੇ ਜਿਹੜੇ ਆ ਇੱਕ ਪਿੰਡ ਦੇ ਹਿੱਸੇ ਆਉਂਦੇ ਆ ਔਰ ਅੱਜ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖੋ ਕਿਸੇ ਪਿੰਡ ਦੇ ਵਿੱਚ 200 ਬੂਟਾ ਆ ਰਿਹਾ ਕਿਸੇ 'ਚ 150 ਆ ਰਿਹਾ ਔਰ ਕਿਸੇ 'ਚ 100 ਆ ਰਿਹਾ ਤਾਂ ਸਿਰਫ ਇੰਨੇ ਬੂਟੇ ਜਿਹੜੇ ਅਸਲੀਅਤ ਦੇ ਵਿੱਚ ਲਗਾਏ ਜਾ ਰਹੇ ਆ ਔਰ ਕਲੇਮ ਦੇਖੋ ਕਿੰਨਾ ਵੱਡਾ ਕੀਤਾ ਜਾ ਰਿਹਾ 38 ਲੱਖ ਬੂਟੇ ਔਰ ਇਹ ਬਹੁਤ ਵੱਡਾ ਕਪਲਾ ਹੈ ਮੈਂ ਜਨਤਾ ਨੂੰ ਅਪੀਲ ਕਰੂੰਗੀ ਤੁਹਾਡੇ ਮੀਡੀਆ ਦੇ ਰਾਹੀਂ ਕਿ ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਚੈੱਕ ਕਰਨ ਕਿਉਂਕਿ ਇਸ ਵੇਲੇ ਪੰਚਾਇਤਾਂ ਭੰਗ ਹੋ ਚੁੱਕੀਆਂ ਸਰਪੰਚਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਔਰ ਪ੍ਰਸ਼ਾਸਨ ਦੀ ਪੂਰੀ ਜ਼ਿੰਮੇਵਾਰੀ ਬੰਦੀ ਹੈ ਕਿ 38 ਲੱਖ ਬੂਟੇ ਜਿਹੜਾ ਇਹ ਕਲੇਮ ਕਰਦੇ ਆ ਕਿੰਨੇ ਕਿੰਨੇ ਬੂਟੇ ਜਿਹੜੇ ਪਿੰਡਾਂ ਦੇ ਵਿੱਚ ਆ ਰਹੇ ਲੋਕੀ ਇਸ ਗੱਲ ਨੂੰ ਦੇਖਣ ਵਾਚਣ ਔਰ ਗਿਣਤੀ ਕਰਕੇ ਉਹਨੂੰ ਬਕਾਇਦਾ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕਰਨ ਤਾਂ ਕਿ ਪਤਾ ਲੱਗੇ ਪਬਲਿਕ ਨੂੰ ਕਿ ਕਿੰਨਾ ਕੁ ਵੱਡਾ ਘਟਾਲਾ ਕਪਲਾ ਹੋ ਰਿਹਾ ਹੈ ਜਨਤਾ ਜਿਹੜਾ ਉਹਨੂੰ ਸਮਝ ਆਵੇ ਕਿ ਕਿਦਾਂ ਜਨਤਾ ਨੂੰ ਅੱਖਾਂ ਦੇ ਵਿੱਚ ਘੱਟਾ ਪਾਇਆ ਜਾ ਰਿਹਾ ਬੁੱਧੂ ਬਣਾਇਆ ਜਾ ਰਿਹਾ ਲੋਕਾਂ ਨੂੰ ਅੱਜ ਇਸ ਸਰਕਾਰ ਦੇ ਵਿੱਚ ਮੈਂ ਇਹ ਗੱਲ ਨਾਲ ਇਹ ਵੀ ਕਹਿਣਾ ਚਾਹੁੰਦੀ ਐ ਕਿ 160 ਕਰੋੜ ਰੁਪਈਆ ਪਿਛਲੇ ਸਾਲ ਭਾਰਤ ਸਰਕਾਰ ਨੇ ਬੂਟੇ ਲਗਾਉਣ ਲਈ ਇਹ ਫੋਰੈਸਟੇਸ਼ਨ ਵਾਸਤੇ ਪੰਜਾਬ ਨੂੰ ਭੇਜਿਆ ਤੁਹਾਨੂੰ ਕਿਤੇ ਲੱਗਿਆ ਹੋਇਆ ਨਜ਼ਰ ਆਉਂਦਾ ਸਾਢੇ 550 ਬੂਟਾ ਅਸੀਂ ਗੁਰੂ ਨਾਨਕ ਸਾਹਿਬ ਦਾ ਜਦੋਂ ਸਾਢੇ 550 ਸਾਲਾ ਮਨਾਇਆ ਉਦੋਂ ਪਰ ਪਿੰਡ ਲਾਇਆ ਔਰ ਪਤਾ ਨਹੀਂ ਕਿੰਨੇ ਕੁ ਰੁਪਏ ਜਿਹੜੇ ਆ ਨਰੇਗਾ ਦੀਆਂ ਦਿਹਾੜੀਆਂ ਵੀ ਪੇਮੈਂਟ ਹੋ ਜਾਂਦੀ ਆ ਕਾਗਜ਼ਾਂ ਦੇ ਵਿੱਚ ਕਿ ਔਰ ਅਸਲੀਅਤ ਦੇ ਵਿੱਚ ਜਿਹੜੇ ਨਰੇਗਾ ਵਰਕਰ ਉਹ ਵਿਚਾਰੇ ਰੋ ਰਹੇ ਹੁੰਦੇ ਆ ਔਰ ਕਾਗਜ਼ਾਂ ਦੇ ਵਿੱਚ ਪੇਮੈਂਟਾਂ ਪੈ ਜਾਂਦੀਆਂ ਇਦਾਂ ਹੀ ਬੂਟਿਆਂ ਦੀਆਂ ਪੇਮੈਂਟਸ ਪੈ ਰਹੀਆਂ ਇਦਾਂ ਹੀ ਜਿਹੜਾ ਉਹਨਾਂ ਦੀਆਂ ਦਿਹਾੜੀਆਂ ਪਾਣੀ ਲਾਣ ਲਈ ਪੈ ਜਾਂਦੀਆਂ ਔਰ ਇਹ ਬਹੁਤ ਵੱਡਾ ਕਪਲਾ ਭਾਰਤ ਸਰਕਾਰ ਪੈਸੇ ਭੇਜਦੀ ਆ ਜਿਹੜੀ ਸਰਕਾਰ ਪੈਸੇ ਭੇਜਦੀ ਆ ਉਹੀ ਸਰਕਾਰ ਜਿਹੜੀ ਐਨਕੁਆਰੀ ਕਰਾਉਣ ਦਾ ਵੀ ਹੱਥ ਰੱਖਦੀ ਆ ਮੈਂ ਲੋਕਾਂ ਨੂੰ ਅਪੀਲ ਕਰੂੰਗੀ ਕਿ ਆਪਣੇ ਆਪਣੇ ਪੱਧਰ ਤੇ ਪਿੰਡਾਂ ਦੇ ਵਿੱਚ ਚੈੱਕ ਕਰਕੇ ਇਹਨੂੰ ਪੋਸਟ ਕਰੋ ਔਰ ਪ੍ਰਸ਼ਾਸਨ ਨੂੰ ਵੀ ਕਹੂੰਗੀ ਕਿ ਜੇਕਰ ਪ੍ਰਸ਼ਾਸਨ ਚੋਰ ਨਹੀਂ ਆ ਕਪਲਾ ਨਹੀਂ ਕਰ ਰਿਹਾ ਕਰਾਪਸ਼ਨ ਨਹੀਂ ਕਰ ਰਿਹਾ ਤਾਂ ਪ੍ਰਸ਼ਾਸਨ ਜਿਹੜਾ ਆ ਇਸ ਵੇਰਵੇ ਨੂੰ ਜਨਤਕ ਕਰੇ ਔਰ ਪੰਜਾਬ ਸਰਕਾਰ ਨੂੰ ਇਸ ਮੈਟਰ ਨੂੰ ਬਹੁਤ ਸੀਰੀਅਸਲੀ ਲੈ ਕੇ ਮੈਂ ਕਹੂੰਗੀ ਕਿ ਉਹਨਾਂ ਨੂੰ ਆਪ ਇਹ ਵੇਰਵੇ ਜਿਹੜੇ ਆ ਜਨਤਕ ਕਰਾਉਣੇ ਚਾਹੀਦੇ ਆ ਤਾਂ ਕਿ ਜਿਹੜੀਆਂ ਵੱਡੀਆਂ ਤੰਦਲੀਆਂ ਜਿਹੜੀਆਂ ਇਹ ਸਾਹਮਣੇ ਆ ਸਕਣ ਜਾਂ ਫਿਰ ਸਰਕਾਰ ਜੇ ਜਨਤਕ ਨਹੀਂ ਕਰਾਉਂਦੀ ਵੇਰਵਾ ਤਾਂ ਸਰਕਾਰ ਜਿਹੜੀ ਉਹਦੀ ਆਪਣੀ ਵੀ ਵਿਲੇ ਭੁਗਤ ਇਹਦੇ ਵਿੱਚ ਦਿਖਾਈ ਦਿੰਦੀ ਹੈ